ਐਸ ਦਾ ਕੀ ਮਾਮਲਾ ਸੀਗਾ ਇਹ ਬਾਈ ਏਅਰਪੋਰਟ ਵਾਲੀ ਘਟਨਾ ਦੇ ਵਿੱਚ ਤੁਸੀਂ ਜਿਹੜਾ ਮੁਲਜ਼ਮ ਫੜ ਲਿਆ, ਤਾਂ ਹੁਣ ਤੱਕ ਕੀ ਕੁਝ ਸਾਹਮਣੇ ਆਇਆ?
ਤਾਂ ਦੋ ਤਰੀਕ ਦੀ ਰਾਤ ਦੀ ਇੰਸੀਡੈਂਟ ਹੈਗੀ ਹੈ, ਜਿਹਦੇ ਵਿੱਚ ਤਿੰਨ ਬੰਦੇ ਜਿਹੜੇ ਹੈਗੇ ਨੇ, ਗਗਨ, ਸ਼ਿਵਮ ਤੇ ਜਿਹੜਾ ਅ, ਤੀਜਾ ਹੈਗਾ ਰ- ਅ, ਮ, ਰੇਸ਼ਮ ਸਿੰਘ। ਇਹ ਤਿੰਨੇ ਅ, ਇਕੱਠੇ ਸੀਗੇ ਹੋਟਲ ਵਿੱਚ ਪਹਿਲਾਂ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਕੁਝ ਆਪਸ ਵਿੱਚ ਇਹਨਾਂ ਦਾ ਮਾੜਾ ਮੋਟਾ ਬੋਲ ਬੁਲਾਰਾ ਹੋਇਆ, ਜਿਸ ਤੋਂ ਬਾਅਦ ਗਗਨ ਆਪਣੇ ਘਰ ਵਾਪਸ ਆ ਗਿਆ। ਬਾਅਦ ਵਿੱਚ ਇਹ ਦੋਨੋਂ ਇਕੱਠੇ ਹੋ ਕਰਕੇ ਉਹਨੂੰ ਮਨਾਉਣ ਵਾਸਤੇ ਉੱਥੇ ਪਹੁੰਚੇ ਤੇ ਇਹਨਾਂ ਦਾ ਆਪਸ ਵਿੱਚ ਕੁਝ ਪੈਸਿਆਂ ਨੂੰ ਲੈ ਕਰਕੇ ਬੋਲ ਬੁਲਾਰਾ ਹੋ ਗਿਆ ਔਰ ਉਸ ਬੋਲ ਬੁਲਾਰੇ ਤੋਂ ਬਾਅਦ ਗਗਨ ਜਿਹੜਾ ਹੈਗਾ ਅੰਦਰੋਂ ਰਾਈਫਲ, ਜਿਹੜਾ ਉਹਦੀ ਲਾਇਸੈਂਸੀ ਰਾਈਫਲ ਹੈਗੀ, ਉਹ ਲੈ ਕਰਕੇ ਆ ਗਿਆ ਔਰ ਉਹਨੇ ਦੋ ਫਾਇਰ ਕੀਤੇ। ਇੱਕ ਫਾਇਰ ਜਿਹੜਾ ਹੈਗਾ ਰੇਸ਼ਮ ਦੇ ਵੱਜਿਆ, ਇੱਕ ਸ਼ਿਵਮ ਦੇ ਵੱਜਿਆ। ਜਿਹੜਾ ਰੇ- ਸ਼ਿਵਮ ਸੀਗਾ, ਉਹਦੇ ਇੰਜਰੀ ਜਿਹੜੀ ਹੈਗੀ ਹੈ, ਉਹ ਲੀਵਰ ਵਿੱਚ ਇੰਜਰੀ ਹੋਣ ਕਰਕੇ ਜਿਹੜੀ ਉਹਦੀ ਰਾਤ ਪੌਣੇ ਬਾਰਾਂ ਵਜੇ ਕਰੀਬ ਜਿਹੜੀ ਡੈਥ ਹੋ ਗਈ ਔਰ ਰੇਸ਼ਮ ਜਿਹੜਾ ਹੈਗਾ ਉਹਦਾ ਆਪਰੇਸ਼ਨ ਹੋਇਆ ਹੈਗਾ, ਹੀ is under treatment.
ਜੀ।
ਸਰ, ਕੋਈ ਨਸ਼ੇ ਦਾ ਮਾਮਲਾ ਵੀ ਸੀ, ਕੋਈ ਨਸ਼ਾ ਕਰਦੇ ਸੀ ਜਾਂ ਨਸ਼ਾ ਵੇਚ ਕੇ?
ਜੇ ਪਹਿਲੀ ਗੱਲ ਜਿਹੜੀ ਸਾਹਮਣੇ ਆਈ ਹੈਗੀ ਹੈ, ਜਿਹੜੀ ਡਾਕਟਰ ਸਾਹਿਬ ਤੋਂ ਵੀ ਆਪਾਂ ਵੈਰੀਫਾਈ ਕੀਤੀ ਹੈਗੀ, ਕਿ ਰਾਤ ਨੂੰ ਜਦੋਂ ਇਹ ਹੋਟਲ 'ਚ ਇਕੱਠੇ ਸੀਗੇ, ਉਦੋਂ ਇਹਨਾਂ ਨੇ ਸ਼ਰਾਬ ਇਕੱਠੇ ਹੋ ਕਰਕੇ ਪੀਤੀ ਹੈਗੀ ਔਰ ਉੱਥੇ ਹੀ ਇਹਨਾਂ ਦਾ ਆਪਸ ਵਿੱਚ ਬੋਲ ਬੁਲਾਰਾ ਹੋਇਆ ਹੈ, ਜਿਸ ਬੋਲ ਬੁਲਾਰੇ ਤੋਂ ਬਾਅਦ ਜਿਹੜਾ ਹੈਗਾ ਇਹ ਮੌਕੇ ਤੇ ਆ ਜਾਂਦੇ ਹੈਗੇ ਨੇ ਔਰ ਮੌਕੇ ਤੇ ਇਹ ਜਿਹੜੀ ਘਟਨਾ ਵਾਪਰ ਜਾਂਦੀ ਹੈਗੀ ਹੈ।
ਤੇ ਬਰਾਮਦਗੀ ਕੀ ਕੀ ਹੋ ਚੁੱਕੀ ਹੈ ਜੀ?
ਇਹਦੇ ਵਿੱਚ ਇੱਕ ਜਿਹੜਾ ਵੈਪਨ ਜਿਹੜਾ ਆਫੈਂਸ ਦਾ ਹੈਗਾ, ਉਹ ਬਰਾਮਦ ਕਰ ਲਿਆ ਹੈਗਾ। ਮੌਕੇ ਤੋਂ ਦੋ ਖੋਲ ਜਿਹੜੇ ਹੈਗੇ ਨੇ ਉਹ ਬਰਾਮਦ ਕੀਤੇ ਗਏ ਸੀਗੇ ਔਰ ਬਾਕੀ ਫਰਦਰ ਇਨਵੈਸਟੀਗੇਸ਼ਨ ਇਸ ਸਿਲਸਿਲੇ 'ਚ ਹਜੇ ਜਾਰੀ ਹੈਗੀ ਹੈ।
ਰੂਮਰ ਬੜਾ ਫੈਲਿਆ ਸੀ ਵੀ ਗੋਲੀ ਮਾਰ ਕੇ ਚਲੇ ਗਏ ਜਾਂ ਇਸ ਤਰ੍ਹਾਂ ਦੀ ਘਟਨਾਵਾਂ।
ਇਹਦੇ ਵਿੱਚ ਮੈਂ ਜਿਹੜੀ ਤੁਹਾਡੇ ਰਾਹੀਂ ਸਾਰਿਆਂ ਨੂੰ ਮੈਂ ਇੱਕੋ ਹੀ ਬੇਨਤੀ ਕਰਨਾ ਚਾਹੂੰਗਾ ਕਿ ਜਦੋਂ ਵੀ ਤੁਸੀਂ ਕੋਈ ਖਬਰ ਜਾਂ ਨਿਊਜ਼ ਲਾਉਂਦੇ ਹੋ ਤਾਂ ਉਹਨੂੰ ਵੈਰੀਫਾਈ ਕਰਕੇ ਲਾਓ। ਕੁਛ ਇੱਕ ਬੰਦੇ ਹੈਗੇ ਜਿਨ੍ਹਾਂ ਨੇ ਮੌਕੇ ਤੇ ਰਿਊਮਰ ਉਡਾਤੀ ਕਿ ਕੁਛ ਬੰਦੇ ਆਏ, ਬਾਹਰੋਂ ਆਏ, ਉਹਨਾਂ ਨੇ ਮੋਟਰਸਾਈਕਲ ਤੇ ਆ ਕਰਕੇ ਗੋਲੀ ਚਲਾਈ ਔਰ ਕੁਛ ਲੋਕਾਂ ਨੇ ਦਿਖਾਤਾ ਕਿ ਮੌਕੇ ਤੇ ਹੀ ਜਿਹੜਾ ਹੈਗਾ ਬੰਦੇ ਦੀ ਡੈਥ ਹੋ ਗਈ, ਜਦਕਿ ਜਦੋਂ ਬੰਦਿਆਂ ਨੂੰ ਸਿ- ਸਿਵਲ ਹਸਪਤਾਲ ਲੈ ਕਰਕੇ ਗਏ, ਉੱਥੋਂ ਰੈਫਰ ਕਰਕੇ ਆਪਾਂ ਏਮਸ 'ਚ ਉਹਨਾਂ ਨੂੰ ਭਰਤੀ ਕਰਾਇਆ ਔਰ ਲਗਾਤਾਰ ਜਿਹੜਾ ਹੈਗਾ ਮੋਨੀਟਰਿੰਗ ਆਪਾਂ ਕਰ ਰਹੇ ਸੀਗੇ। ਤੇ ਜੋ ਗੱਲ ਆਪਾਂ ਲਿਖਣੀ ਹੈਗੀ ਹੈ, ਕਿਉਂਕਿ ਦੇਖੋ ਜੀ, ਮੀਡੀਆ ਜਿਹੜਾ ਹੈਗਾ ਇਹ ਚੌਥਾ ਸਤੰਭ ਹੈਗਾ ਡੈਮੋਕ੍ਰੇਸੀ ਦਾ, ਤੇ ਅਸੀਂ ਚਾਹਾਂਗੇ ਕਿ ਜੋ ਵੀ ਖਬਰ ਲੱਗੇ ਲੋਕਾਂ ਨੂੰ, ਬਿਲਕੁਲ ਅਸਲੀਅਤ ਜਿਹੜੀ ਹੈਗੀ ਲੋਕਾਂ ਤੱਕ ਪਹੁੰਚੇ। ਤੇ ਤੁਹਾਡੇ ਸਾਰਿਆਂ ਦੇ ਰਾਹੀਂ ਬੇਨਤੀ ਮੈਨੂੰ ਇਹੀ ਹੈਗੀ ਕਿ ਆਪਾਂ ਜੈਨੂਇਨ ਖਬਰ ਜਿਹੜੀ ਹੈਗੀ, ਜੋ ਵੈਰੀਫਾਈਡ ਖਬਰ ਹੈਗੀ ਹੈ, ਉਹਨੂੰ ਹੀ ਆਪਾਂ ਲੋਕਾਂ ਤੱਕ ਪਹੁੰਚਾਈਏ।
ਸਰ, ਮਾਲ ਰੋਡ ਵਾਲੀ ਜਿਹੜੀ ਹੋਇਆ ਸੀ ਘਟਨਾ ਹੋਈ ਸੀ ਮੇਲੇ ਵਾਲੀ, ਉਸ ਦੇ ਵਿੱਚ ਹੁਣ ਤੱਕ ਕੀ ਹੋਇਆ ਜੀ?
ਮਾਲ ਰੋਡ ਵਾਲੀ ਜਿਹੜੀ ਘਟਨਾ ਹੋਈ ਸੀਗੀ, ਉਹਦੇ ਸਿਲਸਿਲੇ 'ਚ ਜਿਹੜੀ ਤਫਤੀਸ਼ ਹੈਗੀ ਹੈ ਉਹ ਬਠਿੰਡਾ ਪੁਲਿਸ ਔਰ ਕਾਊਂਟਰ ਇੰਟੈਲੀਜੈਂਸ ਨੇ ਇਕੱਠੇ ਹੋ ਕਰਕੇ ਕੀਤੀ। ਉਹਦੇ ਵਿੱਚ ਅਸੀਂ ਕਾਫੀ ਐਂਗਲਸ 'ਤੇ ਵਰਕ ਕਰ ਰਹੇ ਸੀਗੇ ਔਰ ਜੋ ਅ, ਸਾਨੂੰ ਜਿਹੜਾ ਹੈਗਾ ਸੀਸੀਟੀਵੀ ਫੁਟੇਜ ਮਿਲੀਆਂ, ਹੋਰ ਜਿਹੜੀ ਸਾਡੀ ਖੁਫੀਆ ਇਨਫੋਰਮੇਸ਼ਨ ਵਗੈਰਾ ਸੀਗੀਆਂ, ਉਸ ਤੋਂ ਸਾਨੂੰ ਪਤਾ ਲੱਗਾ ਕਿ ਜਿਹੜਾ ਇਹ ਤਿੰਨ ਬੰਦੇ ਸੀਗੇ, ਪਰਮਜੀਤ ਸਿੰਘ ਪੰਮਾ, ਇੱਕ ਲਵਜੀਤ ਹੈਗਾ ਔਰ ਇੱਕ ਕਮਲਜੀਤ ਹੈਗਾ। ਇਹ ਤਿੰਨੇ ਜਿਹੜੇ ਹੈਗੇ ਮਾਨਸੇ ਇਲਾਕੇ ਦੇ ਰਹਿਣ ਵਾਲੇ ਹੈਗੇ ਨੇ, ਅਰਸ਼ ਡਾਲੇ ਦੇ ਕੰਟੈਕਟ ਹੈਗੇ। ਇਹ ਬੰਦਿਆਂ ਨੇ ਇਹ ਜਿਹੜੀ ਵਾਰਦਾਤ ਸੀਗੀ ਇਹਨੂੰ ਅੰਜਾਮ ਦਿੱਤਾ ਸੀਗਾ। ਜਿਹੜਾ ਬੰਦਾ ਤੁਸੀਂ ਮੋਟਰਸਾਈਕਲ ਤੇ ਦੇਖਦੇ ਹੋ, ਜਿਹੜਾ ਆ ਕਰਕੇ ਇੱਥੇ ਫਾਇਰਿੰਗ ਕਰਦਾ ਹੈਗਾ, he has been identified as Lovejeet Singh ਔਰ ਉਹਦਾ ਜਿਹੜਾ ਹੈਗਾ ਸਾਨੂੰ ਇਨਫੋਰਮੇਸ਼ਨ ਮਿਲਣ ਤੇ ਉਹ ਇਨਫੋਰਮੇਸ਼ਨ ਨੂੰ ਪੁਖਤਾ ਕਰਨ ਤੋਂ ਬਾਅਦ ਅਸੀਂ ਜਿਹੜੀ ਹੈਗੀ ਹੈ ਰੇਡ ਜਿਹੜੀ ਹੈਗੀ ਹੈ ਬਠ- ਅ, ਬਠਿੰਡਾ ਪੁਲਿਸ, ਮੋਹਾਲੀ ਪੁਲਿਸ ਔਰ ਕਾਊਂਟਰ ਇੰਟੈਲੀਜੈਂਸ ਦੀ ਜਿਹੜੀ ਐਸਐਸਓਸੀ ਮੋਹਾਲੀ ਦੀ ਟੀਮ ਹੈਗੀ ਹੈ, ਉਹਨਾਂ ਨੇ ਰੇਡ ਕੀਤੀ ਜ਼ੀਰਕਪੁਰ ਵਿੱਚ ਇੱਕ ਹੋਟਲ ਵਿੱਚ, ਜਿੱਥੇ ਐਨਕਾਊਂਟਰ ਵੀ ਹੋਇਆ ਔਰ ਜਿਹੜਾ ਲਵਜੀਤ ਹੈਗਾ ਉਹਦੇ ਪੈਰ ਵਿੱਚ ਗੋਲੀ ਵੀ ਵੱਜੀ ਹੈ ਔਰ ਸਾਡੇ ਇੱਕ ਡੀਐਸਪੀ ਸਾਹਿਬ ਹੈਗੇ, ਉਹਨਾਂ ਨੂੰ ਵੀ ਜਿਹੜੀ ਹੈਗੀ ਹੈ ਇੰਜਰੀ ਹੋਈ ਹੈ ਮੌਕੇ ਤੇ।
ਸਰ, ਲਗਾਤਾਰ ਦੋ ਵਾਰਦਾਤਾਂ ਜਿਹੜੀਆਂ ਇੱਕੋ ਜਿਹੀਆਂ ਹੀ ਹੋ ਗਈਆਂ, ਲੇਕਿਨ ਉਸ ਨੂੰ ਲੈ ਕੇ ਫੈਸਟੀਵਲ ਦਾ ਸੀਜ਼ਨ ਆ, ਆਪਾਂ ਕਿਵੇਂ ਅੱਗੇ ਜਿਹੜਾ ਬਠਿੰਡਾ ਜ਼ਿਲ੍ਹੇ ਨੂੰ ਦੇਖ ਰਹੇ ਹਾਂ?
ਮੈਂ ਇਹਦੇ ਵਿੱਚ ਇੱਕ ਚੀਜ਼ ਕਹਿਣਾ ਚਾਹੂੰਗਾ। ਦੇਖੋ ਜੀ, ਦੋ ਵਾਰਦਾਤਾਂ ਇੱਕੋ ਜਿਹੀਆਂ ਨਹੀਂ ਹੈਗੀਆਂ ਨੇ। ਦੋ ਵਾਰਦਾਤਾਂ ਵਿੱਚ ਬਿਲਕੁਲ ਜਿਹੜਾ ਹੈਗਾ ਡਿਫਰੈਂਸ ਹੈਗਾ। ਪਹਿਲੀ ਵਾਰਦਾਤ ਜਿਹੜੀ ਹੈਗੀ ਹੈ, ਬਹੁਤ ਹੀ ਮਾੜੀ ਵਾਰਦਾਤ ਸੀਗੀ, ਜਿਹੜਾ ਕਿ ਬੰਦੇ ਆਏ ਬਾਹਰੋਂ, ਆ ਕਰਕੇ ਇੰਸੀਡੈਂਟ ਕਰਕੇ ਚਲੇ ਜਾਂਦੇ ਨੇ ਔਰ ਜਿਹਦੇ ਵਿੱਚ ਜਿਹੜੇ ਸਾਡੇ ਪ੍ਰਧਾਨ ਸੀਗੇ ਉਹਨਾਂ ਦੀ ਡੈਥ ਵੀ ਹੋਈ ਹੈ। ਜਿਹੜਾ ਦੂਜਾ ਹੈਗਾ ਉਹ ਹੀਟ ਆਫ the moment the incident ਹੈਗਾ, ਉਹਨੂੰ ਆਪਾਂ ਇਸ ਚੀਜ਼ ਦੇ ਨਾਲ ਬਿਲਕੁਲ ਵੀ ਕੋਰਿਲੇਟ ਨਾ ਕਰੀਏ। ਔਰ ਲਗ- ਜਿਹੜਾ ਬਠਿੰਡਾ ਪੁਲਿਸ ਔਰ ਕਾਊਂਟਰ ਇੰਟੈਲੀਜੈਂਸ ਨੇ ਨਾਲ ਇਕੱਠੇ ਹੋ ਕਰਕੇ ਚਾਰ ਦਿਨਾਂ ਦੇ ਅੰਦਰ ਅੰਦਰ ਉਹ ਕੇਸ ਟਰੇਸ ਨੂੰ ਵੀ ਕੀਤਾ ਹੈਗਾ ਔਰ ਬੰਦੇ ਵੀ ਸਾਰੇ ਜਿਹੜੇ ਹੈਗੇ ਨੇ ਮੌਕੇ ਤੇ ਫੜੇ ਗਏ ਨੇ। ਸਾਡੀ ਤਫਤੀਸ਼ ਹਜੇ ਵੀ ਉਸ ਕੇਸ ਵਿੱਚ ਜਾਰੀ ਹੈਗੀ ਕਿ ਉਹ ਆਪਾਂ ਪਤਾ ਕਰੀਏ ਕਿ ਜਿਹੜਾ ਉਹ ਇਨਸੀਡੈਂਟ ਹੋਇਆ ਹੈ ਉਹਦਾ ਕਾਰਨ ਕੀ ਹੈ ਔਰ ਉਹਦੇ ਸਿਲਸਿਲੇ 'ਚ ਲਗਾਤਾਰ ਸਾਡੀ ਜਿਹੜੀ ਸੀ ਆਈ ਏ ਦੀ ਟੀਮ ਹੈਗੀ ਹੈ ਔਰ ਥਾਣੇ ਦੀ ਟੀਮ ਹੈਗੀ ਹੈ, ਉਹ ਪੁੱਛ ਪੜਤਾਲ ਕਰ ਰਹੀ ਹੈਗੀ ਹੈ। ਜਿਹੜੇ ਬੰਦੇ ਹੈਗੇ ਨੇ ਉਹਨਾਂ ਦਾ ਹੁਣ ਇਸ ਵੇਲੇ ਪੁਲਿਸ ਰਿਮਾਂਡ ਮੋਹਾਲੀ ਪੁਲਿਸ ਕੋਲ ਹੈਗਾ। ਜਦੋਂ ਰਿਮਾਂਡ ਖਤਮ ਹੁੰਦਾ, ਉਸ ਤੋਂ ਬਾਅਦ ਅਸੀਂ ਲਿਆ ਕਰਕੇ ਉਹਨਾਂ ਦੀ ਪੁੱਛ ਪੁੱਛਗਿੱਛ ਕਰਾਂਗੇ ਔਰ ਉਹਦੇ ਵਿੱਚੋਂ ਹੋਰ ਚੀਜ਼ਾਂ ਕੱਢਣ ਦੀ ਕੋਸ਼ਿਸ਼ ਕਰਾਂਗੇ ਔਰ ਇਸ ਕੇਸ ਨੂੰ ਲੌਜੀਕਲ ਕੰਕਲੂਜਨ ਤੇ ਲੈ ਕੇ ਜਾਵਾਂਗੇ।
ਸਰ, ਫੈਸਟੀਵਲ ਦੇ ਸੀਜ਼ਨ ਨੂੰ ਲੈ ਕੇ ਕੀ ਤੁਸੀਂ ਹੁਣ ਜਿਹੜਾ ਸ਼ਹਿਰ ਦੇ ਵੀ ਲੋਕ ਜਿਹੜੇ ਪਹਿਲਾਂ ਡਰੇ ਹੋਏ ਸਹਿਮੇ ਹੋਏ ਲੋਕ ਸੀਗੇ, ਉਹਨਾਂ ਨੂੰ ਕਿਸ ਤਰ੍ਹਾਂ ਕੰਟਰੋਲ ਕਰਨਾ?
ਦੇਖੋ ਜੀ, ਕੌਨਫੀਡੈਂਸ ਬਿਲਡਿੰਗ ਮੈਜ਼ਰਸ ਜਿਹੜੇ ਹੈਗੇ ਨੇ ਬਹੁਤ ਇੰਪੋਰਟੈਂਟ ਹੁੰਦੇ ਨੇ ਔਰ ਲਗਾਤਾਰ ਜਿਹੜੀ ਹੈਗੀ ਹੈ ਅਸੀਂ ਡੋਮੀਨੇਸ਼ਨ ਐਕਸਰਸਾਈਜ਼ ਕਰ ਰਹੇ ਹੈਗੇ ਹਾਂ। ਪੀਸੀਆਰ ਵੀ ਜਿਹੜੀ ਹੈਗੇ ਨੇ ਸ਼ਹਿਰ ਵਿੱਚ ਆਪਾਂ ਆਰਜੀ ਤੌਰ ਤੇ ਜਿਹੜੀ ਹੈਗੇ ਨੇ ਵਧਾਈਆਂ ਨੇ, ਰਾਤ ਵਾਸਤੇ ਵੀ, ਦਿਨ ਵਾਸਤੇ ਵੀ। ਇਸ ਤੋਂ ਇਲਾਵਾ ਕੁਝ ਨਾਕੇ ਵੀ ਆਪਾਂ ਸਪੈਸ਼ਲ ਤੌਰ ਤੇ ਲਾਏ ਹੈਗੇ ਨੇ। ਸਾਡੇ ਐਸਐਚਓਜ਼ ਜਿਹੜੇ ਜੀਓਜ਼ ਹੈਗੇ ਨੇ, ਜਿਹੜੇ ਇਲਾਕੇ ਦੇ ਹੈਗੇ ਨੇ, ਉਹਨਾਂ ਨੂੰ ਵੀ ਡਾਇਰੈਕਸ਼ਨਾਂ ਦਿੱਤੀਆਂ ਗਈਆਂ ਨੇ ਕਿ ਜਿਹੜੇ ਆਪਣੇ ਇੰਪੋਰਟੈਂਟ ਟਾਈਮ ਹੈਗੇ, ਜਿਹੜੇ ਸਵੇਰ ਦਾ ਹੈਗਾ ਚਾਹੇ ਸ਼ਾਮ ਦਾ ਹੈਗਾ, ਉਹਨੂੰ ਜ਼ਰੂਰ ਜਿਹੜਾ ਹੈਗਾ ਡੋਮੀਨੇਟ ਕਰਨ ਔਰ ਕਵਰ ਕਰਨ ਔਰ ਵੱਧ ਤੋਂ ਵੱਧ ਲੋਕਾਂ ਦੇ ਨਾਲ ਆਊਟਰੀਚ ਕਰਨ, ਤਾਂ ਜੋ ਉਹਨਾਂ ਦੀ ਦੁੱਖ ਤਕਲੀਫ ਜਾਣ ਕਰਕੇ ਔਰ ਉਸ ਹਿਸਾਬ ਨਾਲ ਜਿਹੜਾ ਉਹਦਾ ਆਪਾਂ ਸੰਗਿਆਨ ਲੈ ਸਕੀਏ।
ਸਰ।